Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਚੌਥਾ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਇਸ ਸ਼ਬਦ ਵਿੱਚ ਜਗਿਆਸੂ ਵੱਲੋਂ ਕੀਤੀ ਹੋਈ ਬੇਨਤੀ ਪਹਿਲਾਂ ਦੋ ਪੰਕਤੀਆਂ ਵਿੱਚ ਅੰਕਿਤ ਕੀਤੀ ਹੋਈ ਹੈ। ਜਗਿਆਸੂ ਨੂੰ ਬੇਨਤੀ ਕਰਨ ਦਾ ਢੰਗ ਦਰਸਾਇਆ ਹੋਇਆ ਹੈ। ਜਿਵੇਂ ਅਧਿਆਪਕ ਕੋਲ ਵਿਦਿਆਰਥੀ ਨੂੰ ਪੜ੍ਹਾਉਣ ਦਾ ਇਹ ਢੰਗ ਹੈ ਕਿ ਜੋ ਵਿਦਿਆਰਥੀ ਨੂੰ ਸਿਖਾਉਣਾ ਹੋਵੇ ਉਹ ਪਹਿਲਾਂ ਅਧਿਆਪਕ ਨੂੰ ਆਪਣੀ ਰਸਨਾ ਤੋਂ ਉਚਾਰਨਾ ਕਰਨਾ ਪੈਂਦਾ ਹੈ। ਇੱਥੇ ਸਤਿਗੁਰੂ ਜੀ ਗੁਰਸਿੱਖ ਨੂੰ ਸ਼ੁਭ ਗੁਣ ਦੇਣ ਵਾਸਤੇ, ਗੁਰਸਿੱਖ ਦੇ ਹਿਰਦੇ ਵਿੱਚ ਨਿਮਰਤਾ ਪੈਦਾ ਕਰਨ ਵਾਸਤੇ ਅਤੇ ਹੰਗਤਾ ਦਾ ਤਿਆਗ ਕਰਾਉਣ ਵਾਸਤੇ ਗੁਰਮਤਿ ਨੂੰ ਸਰਬ ਸ੍ਰੇਸ਼ਟ ਦੱਸ ਰਹੇ ਹਨ ਕਿ ਆਪਣੇ ਔਗਣ ਸਤਿਗੁਰਾਂ ਦੇ ਅੱਗੇ ਜ਼ਾਹਰ ਕਰਨੇ, ਉਹਨਾਂ ਔਗਣਾਂ ਦਾ ਤਿਆਗ ਕਰਨ ਵਾਸਤੇ ਸਤਿਗੁਰੂ ਜੀ ਤੋਂ ਮਦਦ ਮੰਗਣੀ। ਇੱਥੇ ਸਤਿਗੁਰੂ ਜੀ ਪਹਿਲਾਂ ਜਗਿਆਸੂ ਮੁਖ ਦੁਆਰਾ ਕਥਨ ਕਰਦੇ ਆ, ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਹਮ ਤੋਂ ਭਾਵ ਤਮਾਮ ਜੀਵ ਅਸੀਂ ਅਗਿਆਨ ਕਰਕੇ ਮਨ ਬੁੱਧ ਜਾਂ ਗਿਆਨ ਵਿਚਾਰ ਰੂਪੀ ਨੇਤਰਾਂ ਤੋਂ ਹੀਣੇ ਹੋਣ ਕਰਕੇ ਅੰਧਲੇ ਭਾਵ ਅੰਨੇ ਹੋ ਚੁੱਕੇ ਹਾਂ ਤੇ ਅੰਧ ਅੰਨੇ ਕਰਨ ਵਾਲੇ ਬਿਖ ਜ਼ਹਿਰ ਰੂਪ ਵਿਸ਼ਿਆਂ ਵਿੱਚ ਰੰਗੇ ਪ੍ਰੀਤੀ ਕਰਨ ਵਾਲੇ ਹੋ ਰਹੇ। ਇਸ ਲਈ ਅਸੀਂ ਕਿਸ ਪ੍ਰਕਾਰ ਸਤਿਗੁਰਾਂ ਦੀ ਚਾਲੀ ਕਹੀਏ ਮਰਿਆਦਾ ਵਿੱਚ ਚੱਲ ਸਕਦੇ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਸਤਿਗੁਰ ਸਤ ਨਾਸ਼ ਤੋਂ ਰਹਿਤ ਗੁਰ ਚੇਤਨ ਦਾ ਸਰੂਪ ਸਤਿਗੁਰੂ ਜੀ ਸਿੱਖਾਂ ਨੂੰ ਸੁਖਦਾਤਾ ਸੁੱਖਾਂ ਦੀ ਦਾਤ ਦੇਣ ਵਾਲੇ ਸਾਡੇ ਤੇ ਆਪਣੀ ਦਇਆ ਰਹਿਮਤ ਦੀ ਦ੍ਰਿਸ਼ਟੀ ਕਰਕੇ ਸਾਨੂੰ ਆਪਨ ਕਹੀਏ ਆਪਣੇ ਉਪਦੇਸ਼ ਰੂਪ ਪਾਲੀ ਪੱਲੇ ਨਾਲ ਸ਼ਰਨ ਰੂਪ ਪੱਲੇ ਦੇ ਨਾਲ ਲਗਾ ਲੈਣਾ ਕਰੋ। ਗੁਰਸਿੱਖ ਮੀਤ ਚੱਲੋ ਗੁਰ ਚਾਲੀ। ਹੇ ਗੁਰਸਿੱਖ ਮੀਤ ਮਿੱਤਰੋ, ਸਤਿਗੁਰਾਂ ਦੀ ਦੱਸੀ ਹੋਈ ਚਾਲੀ ਮਰਿਆਦਾ ਉੱਤੇ ਮਨ ਬਾਣੀ ਸਰੀਰ ਕਰਕੇ ਚੱਲਣਾ ਕਰੋ, ਭਾਵ ਤੁਰਨਾ ਕਰੋ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ ਰਹਾਉ। ਜੋ ਵੀ ਗੁਰ ਸਤਿਗੁਰੂ ਸਾਹਿਬ ਜੀ ਉਪਦੇਸ਼ ਕਥਨ ਕਰਦੇ ਹਨ ਉਹੀ ਭਲਾ ਕਰਕੇ ਮੰਨਣਾ ਕਰੋ ਤੇ ਦੁਨੀਆ ਤੋਂ ਨਿਰਾਲੀ ਅਸੰਗ ਕਰਨ ਵਾਲੀ, ਜੰਮਣ ਮਰਨ ਤੋਂ ਰਹਿਤ ਕਰਨ ਵਾਲੀ ਹਰੀ ਹਰ ਪਰਮੇਸ਼ਰ ਦੀ ਕਥਾ ਸੁਣਨਾ ਕਰੋ। ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੀ ਪ੍ਰਾਪਤੀ ਕਰਾਉਣ ਵਾਲੀ ਨਿਰਾਲੀ ਅਨੋਖੀ ਕਥਾ ਸੁਣਨਾ ਕਰੋ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ।
ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵਿਹੁ ਬੇਗ ਬੇਗਾਲੀ। ਹੇ ਹਰ ਪਰਮੇਸ਼ਰ ਦੇ ਸੰਤ ਭਗਤ ਜਨੋ ਤੇ ਭਾਈ ਭਰਾਵੋ, ਨਿਸ਼ਚੇ ਵਿਚਾਰ ਰੂਪੀ ਕੰਨਾਂ ਨਾਲ ਗੁਰੂ ਦਾ ਉਪਦੇਸ਼ ਸੁਣਨਾ ਕਰੋ ਤੇ ਸਤਿਗੁਰਾਂ ਦੀ ਸੇਵਾ ਬੇਗ ਬੇਗਾਲੀ ਛੇਤੀ ਤੋਂ ਛੇਤੀ ਭਾਵ ਹਿੰਮਤ ਤੇ ਉੱਦਮ ਦੁਆਰਾ ਕਰੋ ਅਤੇ ਸਤਿਗੁਰ ਸੇਵ ਖਰਚ ਹਰ ਬਾਧੋ, ਮਤ ਜਾਣੋ ਆਜ ਕੇ ਕਾਲੀ। ਨਾਮ ਰੂਪੀ ਸੱਚੇ ਗੁਰਾਂ ਦੀ ਸੇਵਾ ਟਹਿਲ ਕਰਕੇ ਪਰਮੇਸ਼ਰ ਦੇ ਨਾਮ ਦੀ ਬਖਸ਼ਿਸ਼ ਮਿਲਦੀ ਹੈ ਅਤੇ ਇਸ ਨਾਮ ਰੂਪੀ ਬਖਸ਼ਿਸ਼ ਨੂੰ ਲੈ ਕੇ ਆਪਣੇ ਅੰਤঃਕਰਨ ਰੂਪੀ ਪੱਲੇ ਵਿੱਚ ਪਰਲੋਕ ਦੇ ਖਰਚ ਵਾਸਤੇ ਬੰਨ੍ਹ ਲਵੋ। ਮਤਾਂ ਜਾਣੋ ਕਿ ਅੱਜ ਜਾਂ ਕੱਲ੍ਹ ਨੂੰ ਸਤਿਗੁਰਾਂ ਨੂੰ ਸੇਵ ਕੇ ਨਾਮ ਰੂਪੀ ਧਨ ਖਰਚ ਬੰਨ੍ਹ ਲਵਾਂਗੇ। ਇਸ ਕਰਕੇ ਅੱਜ ਹੀ ਸਤਿਗੁਰਾਂ ਦੀ ਟਹਿਲ ਕਰਕੇ ਨਾਮ ਰੂਪੀ ਬਖਸ਼ਿਸ਼ ਨੂੰ ਲੈਣਾ ਕਰੋ। ਮਤਾਂ ਜਾਣੋ ਕਿ ਕੱਲ੍ਹ ਹੀ ਕੱਲ੍ਹ ਨੂੰ ਸੇਵਾ ਕਰ ਲਵਾਂਗੇ, ਕਿਉਂਕਿ ਜਦੋਂ ਸਿਰ 'ਤੇ ਕਾਲ ਆ ਗਿਆ ਤਾਂ ਕੁਝ ਵੀ ਨਹੀਂ ਹੋਣਾ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਆਪਣੇ ਸ਼ਲੋਕਾਂ ਵਿੱਚ ਫਰਮਾਉਂਦੇ ਆ, ਕਬੀਰ ਕਾਲ ਕਰੰਤਾ ਅਬਹਿ ਕਰ, ਅਬ ਕਰਤਾ ਸੋਏ ਤਾਲ, ਪਾਛੈ ਕਛੂ ਨਾ ਹੋਏਗਾ ਜੋ ਸਿਰ ਪਰ ਆਵੈ ਕਾਲ। ਸਤਿਗੁਰਾਂ ਦੀ ਸੇਵਾ ਟਹਿਲ ਕਰਕੇ ਪਰਮੇਸ਼ਰ ਦੇ ਨਾਮ ਰੂਪੀ ਖਰਚ ਨੂੰ ਪਰਲੋਕ ਵਾਸਤੇ ਅੱਜ ਹੀ ਆਪਣੇ ਹਿਰਦੇ ਰੂਪੀ ਪੱਲੇ ਵਿੱਚ ਬੰਨ੍ਹ ਲਵੋ। ਇਹ ਮਤਾਂ ਜਾਣੋ ਕਿ ਕੱਲ੍ਹ ਨੂੰ ਕਰਾਂਗੇ, ਨਹੀਂ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚੱਲੈ ਹਰ ਨਾਲੀ। ਹੇ ਹਰ ਪਰਮੇਸ਼ਰ ਦੇ ਸੰਤ ਮਹਾਤਮਾ ਜਨੋ, ਸਤਿਗੁਰਾਂ ਦੇ ਨਾਲ ਮਿਲ ਕਰਕੇ ਪਰਮੇਸ਼ਰ ਦੇ ਜਾਪ ਨੂੰ ਜਪਣਾ ਕਰੋ। ਹੇ ਹਰ ਪਰਮੇਸ਼ਰ ਦੇ ਸੰਤ ਜਨੋ, ਪਰਮੇਸ਼ਰ ਦਾ ਨਾਮ ਹੀ ਪਰਲੋਕ ਵਿੱਚ ਸਹਾਇਤਾ ਕਰਨ ਵਾਸਤੇ ਨਾਲੀ ਨਾਲ ਚੱਲੇਗਾ ਤੇ ਹੁਣ ਇਸ ਲੋਕ ਵਿੱਚ ਵੀ ਅੰਗ ਸੰਗ ਰਹੇਗਾ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਹੇ ਭਾਈ, ਜਿਨ੍ਹਾਂ ਗੁਰਮੁਖ ਜਨਾਂ ਨੇ ਪਰਮੇਸ਼ਰ ਦਾ ਨਾਮ ਜਪਿਆ ਹੈ, ਸੇ ਤੋਂ ਭਾਵ ਉਹ ਪਰਮੇਸ਼ਰ ਦਾ ਰੂਪ ਹੀ ਹੋ ਗਏ, ਕਿਉਂਕਿ ਉਹਨਾਂ ਨੂੰ ਰਚਨਾ ਰੂਪ ਕੇਲ ਖੇਡਦੇ ਕੇਲਾਲੀ ਖੇਡਣ ਵਾਲਾ ਹਰੀ ਪਰਮੇਸ਼ਰ ਮਿਲ ਗਿਆ ਹੈ। ਜੋ ਕਿ ਲਾਲੀ ਕੀ ਲਾਲ ਭਾਵ ਜਲ ਆਦਿਕ ਤੱਤਾਂ ਵਿੱਚ ਆਪਣੀ ਚੇਤਨ ਸੱਤਾ ਨਾਲ ਵਿਸ਼ਨੂੰ ਆਦਿਕ ਦੇਵਤਿਆਂ ਤੋਂ ਕੇਲ ਕਰੀੜਾ ਕਰਾਉਣ ਵਾਲਾ ਹੈ, ਉਹ ਹਰੀ ਮਿਲ ਗਿਆ ਹੈ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ।
ਜਿਨ੍ਹਾਂ ਗੁਰਮੁਖ ਜਨਾਂ ਦੇ ਹਿਰਦੇ ਵਿੱਚ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਦੇ ਜਾਪ ਜਪਣ ਦੀ ਲੋਚ ਇੱਛਾ ਲੋਚਾਨੀ ਲੱਗੀ ਹੋਈ ਆ, ਉਹਨਾਂ ਉੱਤੇ ਬਨਵਾਲੀ ਸੰਸਾਰ ਬੰਦਾ ਵਾਲੀ ਪਰਮੇਸ਼ਰ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਦਾ ਹੈ। ਹੇ ਸੰਸਾਰ ਬੰਦੇ ਵਾਲੀ ਪਰਮੇਸ਼ਰ, ਸਾਡੇ ਤੇ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰੋ ਤਾਂ ਜੋ ਸਾਨੂੰ ਵੀ ਤੇਰੇ ਹਰ ਹਰ ਨਾਮ ਦੇ ਜਾਪ ਜਪਣ ਦੀ ਲੋਚ ਚਾਹਣਾ ਲੋਚਾਨੀ ਲੱਗ ਜਾਵੇ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗਰਾਲੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਹਰ ਪਰਮੇਸ਼ਰ ਜੀ, ਮੈਨੂੰ ਦਾਸ ਨੂੰ ਸਾਧ ਸ੍ਰੇਸ਼ਟ ਜਨਾਂ ਦੀ ਸੰਗਤ ਵਿੱਚ ਮੇਲਣਾ ਕਰੋ, ਸਾਧ ਸੰਗਤ ਵਿੱਚੋਂ waheguru ਨਾਲ ਮੇਲ ਦਿਓ, ਕਿਉਂਕਿ ਮੈਂ ਸਾਧ ਸ੍ਰੇਸ਼ਟ ਪੁਰਖਾਂ ਦੇ ਸਾਧ ਸੰਗਤ ਦੇ ਆਪ ਜੀ ਦੇ ਪਗ ਚਰਨਾਂ ਦੀ ਰਾਲੀ ਧੂੜ ਹਾਂ। ਧਨਾਸਰੀ ਮਹੱਲਾ ਚੌਥਾ। ਇਸ ਸ਼ਬਦ ਵਿੱਚ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਆਪਣੀ ਪ੍ਰੀਤੀ ਜਤਾਉਂਦੇ ਹੋਏ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦੇ ਹਨ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਪਾਸ ਸਤਿਗੁਰਾਂ ਦੇ ਤਾਏ ਦੇ ਪੁੱਤਰ ਭਾਈ ਸਹਾਰੀ ਮਲ ਜੀ ਨੇ ਜੋ ਚਰਨਾਂ ਵਿੱਚ ਪ੍ਰੇਮਮਈ ਬੇਨਤੀ ਕੀਤੀ, ਉਸ ਨੂੰ ਸਤਿਗੁਰੂ ਸ਼ਬਦ ਵਿੱਚ ਗੁੰਥਨ ਕਰਦੇ ਆ। ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ ਬਿਲਲ ਬਿਲਲਾਤੀ। ਹੇ ਹਰ, ਸਾਰਿਆਂ ਜੀਵਾਂ ਨੂੰ ਹਰੇ ਭਰੇ ਕਰਨ ਵਾਲੇ ਪਾਪਾਂ ਦੇ ਹਰ ਹਾਰਕ ਸੁਆਮੀ ਮਾਲਕ ਹਰ ਪਰਮੇਸ਼ਰ ਜੀ, ਆਪ ਜੀ ਸੁਆਂਤੀ ਬੂੰਦ ਦੀ ਨਿਆਈ ਹੋ ਗਏ ਹੋ ਅਤੇ ਹਮ ਅਸੀਂ ਚਾਤ੍ਰਿਕ ਬਬੀਹੇ ਦੀ ਨਿਆਈ ਹੋ ਕੇ ਨਾਮ ਰੂਪ ਸੁਆਂਤੀ ਬੂੰਦ ਲੈਣ ਵਾਸਤੇ ਬਿਲਲ ਵਿਆਕੁਲ ਹੋ ਕੇ ਇੱਕ ਰਸ ਵਿਰਲਾਪ ਕਰਦੇ ਹਾਂ। ਬਿਲਲ ਕਿਹਾ ਜਾਂਦਾ ਬਿਲਲਿਆ, ਭਾਵ ਜਿਹੜਾ ਬੱਚਾ ਇੱਕ ਰਸ ਰੋਈ ਹੀ ਜਾਵੇ, ਵਿੱਚ ਦੀ ਸਾਹ ਨਾ ਲਵੇ, ਡਰਦੇ ਹੋਏ ਵਿੱਚੇ ਵਿੱਚ ਵਿਰਲਾਪ ਕਰਨਾ, ਉਸ ਨੂੰ ਬਿਲਲਿਆ ਕਹਿੰਦੇ ਆ। ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਮੁਖ ਦੇਵੋ ਹਰ ਨਿਮਖਾਤੀ। ਹੇ ਹਰ ਸੰਸਿਆਂ ਦੇ ਹਾਰਕ ਪ੍ਰਭ ਮਾਲਕ ਪਰਮੇਸ਼ਰ ਜੀ, ਸਾਡੇ ਤੇ ਆਪ ਦੀ ਕਿਰਪਾ ਦਇਆ ਦ੍ਰਿਸ਼ਟੀ ਕਰੋ ਤੇ ਸਾਡੇ ਅੰਤঃਕਰਨ ਰੂਪ ਮੁਖ ਮੂੰਹ ਵਿੱਚ ਪਰਮੇਸ਼ਰ ਜੀ ਆਪਣੀ ਨਾਮ ਰੂਪੀ ਸਵਾਂਤੀ ਬੂੰਦ ਨਿਮਖਾਤੀ ਨਿਮਖ ਕਾਲ ਵਿੱਚ ਦੇਣਾ ਕਰੋ, ਭਾਵ ਥੋੜੇ ਸਮੇਂ ਵਿੱਚ ਦੇਣਾ ਕਰੋ। ਹਰ ਬਿਨ ਰਹਿ ਨਾ ਸਕੋ ਇੱਕ ਰਾਤੀ। ਹੇ ਹਰੀ ਪਰਮੇਸ਼ਰ, ਆਪ ਜੀ ਤੋਂ ਬਗੈਰ ਇੱਕ ਰਤੀ ਕਾਲ ਭਰ ਵੀ ਅਵਸਥਾ ਰੂਪੀ ਰਾਤ ਵਿੱਚ ਨਹੀਂ ਰਹਿ ਸਕਦੇ। ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਹੇ ਪਾਤਸ਼ਾਹ, ਜਿਵੇਂ ਅਮਲੇ ਨਸ਼ੇ ਤੋਂ ਬਗੈਰ ਅਮਲੀ ਨਸ਼ਈ ਪੁਰਸ਼ ਮਰ ਜਾਂਦਾ, ਤਿਵੇਂ ਪਰਮੇਸ਼ਰ ਜੀ ਆਪ ਜੀ ਦੇ ਨਾਮ ਤੋਂ ਬਗੈਰ ਹਮ ਅਸੀਂ ਮਰ ਜਾਤੀ ਮਰ ਜਾਂਦੇ ਹਾਂ, ਸਾਡੀ ਜਿੰਦ ਮਰ ਜਾਂਦੀ ਹੈ। ਰਹਾਉ। ਵਿਸਰਾਮ ਦੇ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰ ਰਹੇ ਆ। ਤੁਮ ਹਰ ਸਰਵਰ ਅਤ ਅਗਾਹ, ਹਮ ਲਹਿ ਨ ਸਕਹਿ ਅੰਤ ਮਾਤੀ। ਹੇ ਹਰ ਪਰਮੇਸ਼ਰ ਜੀ, ਤੁਸੀਂ ਸਰਵਰ ਸਮੁੰਦਰ ਮਾਨ ਸਰੋਵਰ ਦੀ ਨਿਆਈ ਅਤ ਬਹੁਤ ਅਗਾਹ ਡੂੰਘੇ ਹੋ, ਇਸ ਲਈ ਹਮ ਅਸੀਂ ਤੁਹਾਡਾ ਮਾਤੀ ਰਤਾ ਭਰ ਵੀ ਅੰਤ ਨਹੀਂ ਲੈ ਸਕਦੇ। ਅਸੀਂ ਤੁਛ ਮਾਤੀ ਬੁੱਧੀ ਕਰਕੇ ਤੁਹਾਡਾ ਅੰਤ ਨਹੀਂ ਲੈ ਸਕਦੇ। ਤੂੰ ਪਰੈ ਪਰੈ ਅਪਰੰਪਰ ਸੁਆਮੀ, ਮਿਤ ਜਾਣੋ ਆਪਨ ਗਾਤੀ। ਹੇ ਅਪਰੰਪਰ ਜਗਤ ਤੋਂ ਪਰਾ ਰੂਪ ਸੁਆਮੀ ਪਰਮੇਸ਼ਰ ਜੀ, ਤੁਸੀਂ ਮਨੁੱਖਾਂ ਤੋਂ ਪਰੇ ਅਗਾਹਾਂ ਦੇਵਤੇ ਤੇ ਦੇਵਤਿਆਂ ਦੇ ਗੁਰੂ ਆਦਿਕ ਤੋਂ ਵੀ ਪਰੇ ਹੋ। ਬ੍ਰਹਮਾ ਆਦਿਕ ਪ੍ਰਕਿਰਤੀ ਦੇ ਵਿੱਚ ਹਨ ਅਤੇ ਤੁਸੀਂ ਪ੍ਰਕਿਰਤੀ ਦਾ ਵੀ ਪਰਾ ਰੂਪ ਹੋ। ਇਸ ਲਈ ਤੁਸੀਂ ਆਪਣੀ ਗਾਤੀ ਪ੍ਰਾਪਤੀ ਦੀ ਗਾਤੀ ਰੀਤੀ ਦੀ ਮਿਤ ਮਰਿਆਦਾ ਨੂੰ ਆਪ ਹੀ ਜਾਣਦੇ ਹੋ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਹਰ ਕੇ ਸੰਤ ਜਨਾ ਹਰ ਜਪਿਓ, ਗੁਰ ਰੰਗ ਚਲੂਲੈ ਰਾਤੀ। ਹੇ ਹਰ ਪਰਮੇਸ਼ਰ ਜੀ, ਆਪ ਜੀ ਦੇ ਸੰਤ ਜਨਾਂ ਨੇ ਤਾਂ ਤੇਰੇ ਹਰ waheguru ਨਾਮ ਨੂੰ ਜਪਿਆ ਹੈ, ਕਿਉਂਕਿ ਉਹਨਾਂ ਦੀ ਬਿਰਤੀ ਸਤਿਗੁਰਾਂ ਨੇ ਅਪਰੋਖ ਗਿਆਨ ਦੇ ਚਲੂਲੇ ਗੂੜ੍ਹੇ ਰੰਗ ਵਿੱਚ ਰੰਗ ਦਿੱਤੀ ਹੈ। ਹਰ ਹਰ ਭਗਤ ਬਣੀ ਅਤ ਸੋਭਾ, ਹਰ ਜਪਿਓ ਊਤਮ ਪਾਤੀ। ਹੇ ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਜੀ, ਉਹਨਾਂ ਦੀ ਆਪ ਜੀ ਦੀ ਭਗਤ ਪ੍ਰੇਮਾ ਭਗਤੀ ਕਰਨੇ ਕਰਕੇ ਅਤ ਅਤਿਅੰਤ ਸੋਭਾ ਵਡਿਆਈ ਬਣ ਗਈ ਹੈ। ਉਹਨਾਂ ਦੀ ਊਤਮ ਸ੍ਰੇਸ਼ਟ ਪਾਤੀ ਪੰਕਤੀ ਹੈ ਜਿਨ੍ਹਾਂ ਨੇ ਹਰੀ ਤੇਰੇ ਤਾਈਂ ਜਪਿਆ ਹੈ। ਹੇ ਪਰਮੇਸ਼ਰ ਜੀ, ਉਹ ਤੇਰੇ ਨਾਮ ਨੂੰ ਜਪ ਕੇ ਊਤਮ ਸ੍ਰੇਸ਼ਟ ਪਾਤੀ ਪੱਤ ਵਾਲੇ ਹੋ ਗਏ, ਭਾਵ ਉੱਚੀ ਇੱਜ਼ਤ ਵਾਲੇ ਹੋ ਗਏ। ਅਤੇ ਆਪੇ ਠਾਕੁਰ ਆਪੇ ਸੇਵਕ, ਆਪ ਬਨਾਵੈ ਭਾਤੀ। ਹੇ ਪਰਮੇਸ਼ਰ, ਉਹਨਾਂ ਦੀ ਨਿਗਾਹ ਵਿੱਚ ਤੁਸੀਂ ਆਪ ਹੀ ਠਾਕੁਰ ਸੁਆਮੀ ਭਾਵ ਈਸ਼ਰ ਰੂਪ ਤੇ ਆਪ ਹੀ ਸੇਵਕ ਦਾਸ ਭਾਵ ਜੀਵ ਰੂਪ ਹੋ ਅਤੇ ਤੁਸੀਂ ਆਪ ਹੀ ਨਾਨਾ ਭਾਤੀ ਪ੍ਰਕਾਰ ਦੇ ਰੰਗਾਂ ਦੀ ਅੰਡਜ ਜੇਰਜ ਸੇਤਜ ਉਤਭੁਜ ਆਦਿ ਸ੍ਰਿਸ਼ਟੀ ਬਣਾਉਂਦੇ ਹੋ। ਆਪ ਹੀ ਸੂਖਮ ਸਥੂਲ ਕਾਰਨ ਦੇਹਾਂ ਬਣਾ ਕੇ ਚੇਤਨ ਸੱਤਾ ਦੁਆਰਾ ਭਾਤੀ ਪ੍ਰਕਾਸ਼ਨ ਵਾਲੇ ਹੋ।
ਨਾਨਕ ਜਨ ਤੁਮਰੀ ਸਰਣਾਈ, ਹਰ ਰਾਖੋ ਲਾਜ ਭਗਾਤੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਅਸੀਂ ਜਨ ਦਾਸ ਤੁਹਾਡੀ ਸ਼ਰਨ ਵਿੱਚ ਆਏ ਹਾਂ, ਕਿਉਂਕਿ ਹੇ ਹਰ ਪਰਮੇਸ਼ਰ ਜੀ, ਤੁਸੀਂ ਆਪਣਿਆਂ ਭਗਾਤੀ ਭਗਤਾਂ ਦੀ ਲਾਜ ਇੱਜ਼ਤ ਨੂੰ ਲੋਕ ਪਰਲੋਕ ਵਿੱਚ ਆਪ ਹੀ ਰੱਖਦੇ ਹੋ। ਧਨਾਸਰੀ ਮਹੱਲਾ ਚੌਥਾ। ਫਿਰ ਅੱਗੇ ਜੋ ਸਹਾਰੀ ਮਲ ਜੀ ਨੇ ਬੇਨਤੀ ਕੀਤੀ, ਉਸ ਨੂੰ ਸਤਿਗੁਰੂ ਜੀ ਸ਼ਬਦ ਰੂਪ ਵਿੱਚ ਕਥਨ ਕਰਕੇ ਉਚਾਰਨ ਕਰਦੇ ਆ। ਕਲ ਯੁਗ ਕਾ ਧਰਮ ਕਹੋ ਤੁਮ ਭਾਈ, ਕਿਵ ਛੂਟੈ ਹਮ ਛੁਟਕਾਕੀ। ਹੇ ਭਾਈ ਭਾਵਨ ਰੂਪ ਸਤਿਗੁਰੂ ਜੀ, ਤੁਸੀਂ ਕਿਰਪਾ ਕਰਕੇ ਕਲਯੁਗ ਦਾ ਧਰਮ ਕਹਿਣਾ ਕਰੋ, ਅਸੀਂ ਕਿਸ ਪ੍ਰਕਾਰ ਜੰਮਣ ਮਰਨ ਦੇ ਦੁੱਖ ਤੋਂ ਛੁੱਟਣਾ ਕਰੀਏ, ਕਿਉਂਕਿ ਸਾਨੂੰ ਛੁਟਕਾਕੀ ਛੁੱਟਣ ਦੀ ਇੱਛਾ ਲੱਗੀ ਹੋਈ ਆ। ਹਰ ਹਰ ਜਪ ਬੇੜੀ ਹਰ ਤੁਲਹਾ, ਹਰ ਜਪਿਓ ਤਰੈ ਤਰਾਕੀ। ਹੇ ਭਾਈ ਸਹਾਰੀ ਮੱਲ ਜੀ, ਜਿਹੜਾ ਪਰਮੇਸ਼ਰ ਦੇ ਨਾਮ ਦਾ ਜਾਪ ਬਾਣੀ ਕਰਕੇ ਕਰਨਾ ਹੈ, ਇਸ ਆਸਾ ਰੂਪ ਨਦੀ ਤੋਂ ਪਾਰ ਕਰਨ ਵਾਸਤੇ ਬੇੜੀ ਕਿਸ਼ਤੀ ਦੀ ਨਿਆਈ ਹੈ। ਜਿਹੜਾ ਹਰੀ ਹਰ ਪਰਮੇਸ਼ਰ ਦਾ ਨਾਮ ਸੁਆਸਾਂ ਨਾਲ ਜਪਣਾ ਹੈ, ਇਹ ਰਾਗ ਦਵੈਸ਼ ਰੂਪੀ ਨਾਲਿਆਂ ਨੂੰ ਪਾਰ ਕਰਨ ਵਾਸਤੇ ਤੁਲਹੇ ਦੀ ਨਿਆਈ ਹੈ। ਅਤੇ ਜਿਸਨੇ ਮਨ ਨਾਲ ਪਰਮੇਸ਼ਰ ਦੇ ਜਾਪ ਨੂੰ ਜਪਿਆ, ਉਹ ਜੀਵ ਤਰਾਕੀ ਤਰਨ ਵਾਲਾ ਹੋ ਕੇ ਸੰਸਾਰ ਸਮੁੰਦਰ ਤੋਂ ਤਰਦਾ ਜਾਂਦਾ। ਤਰਾਕੀ ਕੀ ਇਹ ਤੜਕ ਦੇ ਕੇ ਭਾਵ ਸ਼ੀਘਰ ਹੀ ਤਰ ਜਾਂਦਾ ਤੇ ਤਰ ਗਿਆ, ਆਪ ਤਰ ਗਿਆ ਤੇ ਹੋਰਨਾਂ ਨੂੰ ਵੀ ਜਹਾਜ਼ ਦੀ ਨਿਆਈ ਤਾਰਨ ਵਾਲੇ ਜੀਵਨ ਬਣਾ ਕੇ ਤਰਾਕੀ ਤਾਰ ਦਿੰਦਾ ਹੈ। ਹਰ ਜੀ ਲਾਜ ਰੱਖੋ ਹਰ ਜਨ ਕੀ। ਹੇ ਹਰ ਪਰਮੇਸ਼ਰ waheguru ਜੀ, ਹਰ ਪ੍ਰਕਾਰ ਕਰਕੇ ਆਪਣੇ ਜਨ ਦਾਸ ਦੀ ਪੈਜ ਇੱਜ਼ਤ ਰੱਖਣਾ ਕਰੋ, ਲਾਜ ਰੱਖ ਲਵੋ। ਵੈਸੇ ਵੀ ਅਸੀਂ ਕਹਿੰਦੇ ਹਾਂ, ਧੰਨ ਗੁਰੂ ਰਾਮਦਾਸ ਰੱਖ ਲਈ ਗਰੀਬ ਦੀ ਲਾਜ, ਕਰੀ ਨਾ ਕਿਸੇ ਦਾ ਮੁਥਾਜ। ਹਰ ਹਰ ਜਪਨ ਜਪਾਵੋ ਆਪਣਾ, ਹਮ ਮਾਂਗੀ ਭਗਤ ਇਕਾਕੀ ਰਹਾਉ। ਹੇ ਹਰ ਸਾਰਿਆਂ ਪਾਪਾਂ ਦੇ ਹਾਰਕ ਪਰਮੇਸ਼ਰ ਜੀ, ਆਪਣੇ ਨਾਮ ਦੇ ਜਪਨ ਜਪਣੇ ਯੋਗ ਜਾਪ ਨੂੰ ਜਪਾਉਣਾ ਕਰੋ। ਅਸੀਂ ਤਾਂ ਇਕਾਕੀ ਇੱਕੋ ਇੱਕ ਇਕਾਂਤ ਹੋ ਕੇ ਆਪ ਜੀ ਦੀ ਭਗਤੀ ਹੀ ਮਾਗੀ ਮੰਗੀ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰ ਰਹੇ ਆ। ਹਰ ਕੇ ਸੇਵਕ ਸੇ ਹਰ ਪਿਆਰੇ, ਜਿਨ ਜਪਿਓ ਹਰ ਬਚਨਾਕੀ। ਜੋ ਹਰ ਪਰਮੇਸ਼ਰ ਦੇ ਸੇਵਕ ਦਾਸ ਬਣੇ ਹਨ, ਉਹ ਹਰ waheguru ਨੂੰ ਪਿਆਰੇ ਹਨ, ਜਿਨ੍ਹਾਂ ਨੇ ਗੁਰਾਂ ਦੇ ਕੀਤੇ ਬਚਨਾਕੀ ਬਚਨਾਂ ਕਰਕੇ, ਗੁਰਾਂ ਦੀ ਬਾਣੀ ਦੁਆਰਾ ਮਨ ਬਾਣੀ ਸਰੀਰ ਕਰਕੇ waheguru ਨਾਮ ਨੂੰ ਜਪਿਆ ਹੈ।
ਲੇਖਾ ਚਿੱਤਰ ਗੁਪਤ ਜੋ ਲਿਖਿਆ, ਸਭ ਛੂਟੀ ਜਮ ਕੀ ਬਾਕੀ। ਜਿਹੜਾ ਚਿੱਤਰ ਗੁਪਤ ਨੇ ਤਿਨਾਂ ਸੇਵਕਾਂ ਦਾ ਕਰਮਾਂ ਦਾ ਲੇਖਾ ਹਿਸਾਬ ਕਿਤਾਬ ਲਿਖਿਆ ਹੋਇਆ ਸੀ, ਉਹ ਜਮਾਂ ਦੀ ਬਾਕੀ ਹਿਸਾਬ ਕਿਤਾਬ ਦੀ ਰਕਮ ਸਾਰੀ ਛੁੱਟ ਗਈ। ਭਾਵ ਸੰਚਿਤ ਕਰਮਾਂ ਆਦਿ ਦਾ ਸਾਰਾ ਲੇਖਾ ਜੋਖਾ ਹੀ ਮੁੱਕ ਗਿਆ। ਹਰ ਕੇ ਸੰਤ ਜਪਿਓ ਮਨ ਹਰ ਹਰ, ਲਗ ਸੰਗਤ ਸਾਧ ਜਨਾ ਕੀ। ਸ੍ਰੇਸ਼ਟ ਜਨਾਂ ਪੁਰਖਾਂ ਦੀ ਸੰਗਤ ਵਿੱਚ ਲੱਗ ਭਾਵ ਮਿਲ ਕੇ ਪਰਮੇਸ਼ਰ ਦੇ ਸੰਤ ਜਨਾਂ ਨੇ ਮਨ ਹਿਰਦੇ ਵਿੱਚ ਹਰੀ ਹਰ ਪਰਮੇਸ਼ਰ ਦੇ ਨਾਮ ਨੂੰ ਜਪਿਓ ਕਹੀਏ ਜਪਿਆ ਹੈ। ਦਿਨੀਅਰ ਸੂਰ ਤ੍ਰਿਸ਼ਨਾ ਅਗਨ ਬੁਝਾਨੀ, ਦਿਨੀਅਰ ਸੂਰ ਤ੍ਰਿਸ਼ਨਾ ਅਗਨ ਬੁਝਾਨੀ, ਸਿਵ ਚਰਿਓ ਸਿਵ ਚਰਿਓ ਚੰਦ ਚੰਦਾਕੀ। ਜਦੋਂ ਸਿਵ ਕਲਿਆਣ ਸਰੂਪ ਸਤਿਗੁਰੂ ਜੀ ਨੇ ਚੰਦ ਚੰਦਰਮਾ ਦੀ ਨਿਆਈ ਹਿਰਦੇ ਰੂਪ ਆਕਾਸ਼ ਵਿੱਚ ਚਰਿਓ ਕਹੀਏ ਚੜ੍ਹ ਕੇ ਉਪਦੇਸ਼ ਰੂਪੀ ਭਗਤੀ ਦੀ ਸੁੰਦਰ ਚੰਦਾਕੀ ਚਾਂਦਨੀ ਚਾਨਣੀ ਕੀਤੀ, ਤਾਂ ਅਗਿਆਨ ਰੂਪੀ ਸੂਰ ਸੂਰਜ ਦੀ ਸਾਰੇ ਦਿਨੀਅਰ ਦਿਨ ਦੀ ਤ੍ਰਿਸ਼ਨਾ ਰੂਪ ਅੱਗ ਦੀ ਤਪਸ਼ ਬੁਝਾਨੀ ਬੁਝ ਗਈ। ਜੋ ਦਿਨੀਅਰ ਸੂਰ ਬਾਰਾਂ ਸੂਰਜਾਂ ਵਾਂਗੂ ਪੰਜ ਗਿਆਨ ਇੰਦਰੀਆਂ, ਪੰਜ ਕਰਮ ਇੰਦਰੀਆਂ, ਮਨ ਤੇ ਬੁੱਧ, ਇਹਨਾਂ ਬਾਰਾਂ ਦੇ ਤਪਾਉਣ ਵਾਲੀ ਤ੍ਰਿਸ਼ਨਾ ਰੂਪ ਅੱਗ ਸੀ, ਉਹ ਬੁਝ ਗਈ। ਤੁਮ ਵੱਡ ਪੁਰਖ ਵੱਡ ਅਗਮ ਅਗੋਚਰ, ਤੁਮ ਆਪੇ ਆਪ ਅਪਾਕੀ। ਹੇ ਪਰਮੇਸ਼ਰ ਜੀ, ਤੁਸੀਂ ਵੱਡਿਆਂ ਬ੍ਰਹਮਾ ਵਿਸ਼ਨੂੰ ਆਦਿਕਾਂ ਤੋਂ ਵੀ ਵੱਡੇ ਪੁਰਖ ਹੋ, ਅਗਮ ਮਨ ਦੀ ਗਮਤਾ ਤੋਂ ਰਹਿਤ ਹੋ, ਅਗੋਚਰ ਇੰਦਰੀਆਂ ਦੇ ਅਵਿਸ਼ੇ ਹੋ ਤੇ ਤੁਸੀਂ ਅਪਾਕੀ ਆਪ ਹੀ ਆਪਣੇ ਆਪ ਤੋਂ ਸਾਰੇ ਜਗਤ ਦੇ ਪਸਾਰੇ ਨੂੰ ਪੈਦਾ ਕੀਤਾ। ਆਪ ਹੀ ਪੈਦਾ ਕਰਦਾ ਹੈ, ਆਪ ਹੀ ਪਾਲਣਾ ਕਰਦਾ ਹੈ ਤੇ ਅਪਾਕੀ ਆਪ ਹੀ ਲੈਤਾ ਕਰਦਾ ਹੈ। ਤੁਸੀਂ ਆਪੇ ਆਪ ਅਪਾਕੀ ਨਿਰਲੇਪ ਹੋ, ਭਾਵ ਆਪ ਜੀ ਕਿਸੇ ਪ੍ਰਕਾਰ ਵੀ ਮਾਇਆ ਦੇ ਮੋਹ ਵਿੱਚ ਲੁਪਾਇਮਾਨ ਨਹੀਂ ਹੋ, ਇਸ ਕਰਕੇ ਆਪੇ ਆਪ ਨਿਰਲੇਪ ਹੋ। ਜਨ ਨਾਨਕ ਕਉ ਪ੍ਰਭ ਕਿਰਪਾ ਕੀਜੈ, ਕਰ ਦਾਸਨ ਦਾਸ ਦਸਾਕੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਹਰ ਪ੍ਰਭੂ ਪਰਮੇਸ਼ਰ ਜੀ, ਮੇਰੇ ਜਨ ਦਾਸ ਦੇ ਉੱਤੇ ਕਿਰਪਾ ਦਇਆ ਦ੍ਰਿਸ਼ਟੀ ਕਰੋ ਅਤੇ ਸਾਨੂੰ ਆਪਣੇ ਦਾਸਨ ਸੇਵਕਾਂ ਦੇ ਦਾਸ ਸੇਵਕ ਮਨ ਬਾਣੀ ਸਰੀਰ ਕਰਕੇ ਦਸਾਕੀ ਕਹੀਏ ਦਾਸ ਬਣਾ ਲੈਣਾ ਕਰੋ। waheguru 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 waheguru.
Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।